ਮਿਲੀਆਂ ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ, ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ। ਔਰ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਹੈ ਉਹ ਅਜੇ ਸਾਨੂੰ ਡਾਕਟਰੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ। ਤੇ ਸਾਡਾ ਇਹ ਜਿਹੜਾ ਐਕਸ਼ਨ ਆ, ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਹਾਂ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਹਾਂ। ਔਰ ਕੱਲ੍ਹ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ, ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ। ਅੱਜ ਵੀ ਹੈੱਡਕੁਆਟਰ ਦੀ ਫੋਰਸ, ਸਾਡੇ ਐਸਓਜੀ ਕਮਾਂਡੋਜ਼ ਔਰ ਸਬ ਡਿਵੀਜ਼ਨ ਦੀਨਾਨਗਰ ਦੀ ਫੋਰਸ, ਸਾਰਿਆਂ ਨੇ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕਿ ਡੀਡਾ ਸਾਂਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ, ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਐਪਰੀਹੈਂਡ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ।
ਸਰ, ਜਿਹੜੇ ਤਿੰਨ ਬੰਦੇ ਮਿਲੇ ਉਹਦੀ ਕੋਈ ਪਛਾਣ ਹੋ ਸਕੀ ਆ?
ਲਾਸ਼ਾਂ
ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ, ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ੋਰੋ ਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ। ਤੇ
ਕਿਵੇਂ ਲੱਗਦਾ ਸਰ ਨਸ਼ੇ
ਇਹ ਲਾਸ਼ਾਂ ਕਿਹੜੇ ਪਿੰਡ ਚੋਂ ਮਿਲੀਆਂ ਨੇ, ਕਿਹੜੇ ਕਿਹੜੇ ਲੱਗੇ ਦੂਰੀ ਤੇ?
ਇਲਾਕੇ ਨੂੰ ਸੀਲ ਵੀ ਕੀਤਾ
ਅਜੇ ਉਹਨਾਂ ਦਾ ਕਾਰਨ ਤਾਂ ਨਹੀਂ ਅਜੇ ਦੱਸ ਸਕਦੇ ਕੀ ਕਾਰਨ ਹੈ, ਪਰ ਜਿਹੜੀਆਂ ਦੋ ਲਾਸ਼ਾਂ ਉਹ ਡੀਡਾ ਸਾਂਸੀਆਂ ਦੇ ਲਾਗੋਂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ ਦੀਨਾਨਗਰ ਵਾਲੇ ਪਾਸੇ ਆਨੰਦ ਪੈਲੇਸ ਦੇ ਸਾਹਮਣੇ ਜਿਹੜਾ ਭੱਠਾ ਆ ਉਹ ਲਾਗੋਂ ਮਿਲੀ ਸੀ।
ਕਿੰਨੀ ਕਿੰਨੀ ਏਜ ਹੈ ਜੀ ਵੈਸੇ ਇਹਨਾਂ ਦੀ?
ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉੱਧਰੋਂ ਭੱਠੇ ਦੇ ਲਾਗੋਂ ਜਿਹੜੀ ਮਿਲੀ ਆ ਉਹਦੀ ਏਜ ਕਰੀਬ 35 ਸਾਲ ਹੈ ਤੇ ਇੱਥੇ ਜਿਹੜੀਆਂ ਲਾਸ਼ਾਂ ਮਿਲੀਆਂ ਦੋ, ਉਹਦੀ ਵੀ ਏਜ ਕਰੀਬ ਕਰੀਬ 30-35 ਸਾਲ ਹੀ ਹੈ।
ਇਲਾਕੇ ਨੂੰ ਸੀਲ ਕੀਤਾ ਗਿਆ ਜੀ।
ਤੁਸੀਂ ਤਾਂ ਕਿਹਾ
ਹਾਂਜੀ, ਪੂਰੇ ਇਲਾਕੇ ਨੂੰ, ਪੂਰੇ ਪਿੰਡ ਨੂੰ ਐਸਓਜੀ ਕਮਾਂਡੋ ਦੇ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡਕੁਆਟਰ ਡੀਐਸਪੀ ਮੁੱਲ ਸਿੰਘ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕੋਰਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ। ਉਹਦੇ ਵਿੱਚ
ਦੇਖਿਆ ਜਾ ਰਿਹਾ ਵੀ ਕਿਸੇ ਵੀ ਬਾਹਰੀ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜੀ,
ਜਿਸ ਤਰ੍ਹਾਂ ਤੁਸੀਂ ਆਪੇ ਕਿਹਾ ਵੀ
ਦੇਖੋ ਜੀ, ਉਹ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ
ਕੋਈ ਸਮਾਜ ਸੇਵੀ ਹੈ ਚਾਹੇ ਕੋਈ।
ਕਾਰਨ
ਜਾ ਰਿਹਾ। ਉਹਦੇ ਵਾਸਤੇ ਕਾਰਨ ਇਹ ਹੈ ਵੀ ਸਾਨੂੰ ਇਹ ਹੈ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਸਾਡੇ ਅੜਿੱਕੇ ਆ ਜਾਊਗਾ ਜੀ, ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ। ਔਰ ਜੇ ਕੋਈ ਬਾਹਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤਾਂ ਉਹਨੂੰ ਵੀ ਅਸੀਂ ਪ੍ਰੀਵੈਂਟ ਕਰ ਸਕਦੇ।
ਹੁਣ ਤੱਕ ਕੋਈ ਬਰਾਮਦੀ ਵਗੈਰਾ ਹੋਈ ਸਰ ਕੋਈ?
ਲੱਗਦਾ ਨਹੀਂ ਜੀ
ਨਹੀਂ, ਇਸ ਆਪਰੇਸ਼ਨ ਦੇ ਵਿੱਚ ਬਰਾਮਦਗੀ ਪਰਪਸ ਨਹੀਂ, ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਪੁੱਛਗਿੱਛ ਵਾਸਤੇ ਵੀ ਉਹ ਨਸ਼ੇ ਦਾ ਕੰਮ ਕਰਦੇ ਕਿ ਨਹੀਂ ਕਰਦੇ।
ਸਰ
ਜਿਸ ਤਰ੍ਹਾਂ ਤੁਸੀਂ ਖੁਦ ਕਿਹਾ ਕਿ ਗੜ੍ਹ ਹੈਗਾ ਇਹ ਨਸ਼ੇ ਦਾ, ਠੀਕ ਹੈ ਨਾ? ਇਸ ਤੋਂ ਪਹਿਲਾਂ ਵੀ ਕੋਈ ਚੈਕਿੰਗ ਹੋਈ ਹੈ? ਫਿਰ ਇਹ ਲੱਗੇ ਜਿਹੜੇ ਬੰਦੇ ਮਰੇ ਨੇ, ਜਿਹੜੇ ਲੱਗੇ ਲਾਸ਼ਾਂ ਮਿਲੀਆਂ ਨੇ, ਲੱਗਦਾ ਵੀ ਨਸ਼ੇ ਨਾਲ ਹੋ ਸਕਦਾ ਜਾਂ ਕਿੱਦਾਂ ਹੋ ਸਕਦਾ?
ਨਹੀਂ, ਇਹਦੇ ਬਾਰੇ ਅਜੇ ਕੁਛ ਨਹੀਂ ਕਿਹਾ ਜਾ ਸਕਦਾ, ਉਹ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ।
ਸਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਸੀਲ ਕੀਤਾ, ਕੋਈ ਬਾਹਰ ਅੰਦਰ ਨਾ ਭੱਜ ਨਾ ਸਕੇ। ਕੱਲ ਸ਼ਾਮ ਦਾ ਇੰਸੀਡੈਂਟ ਵਾਪਰਿਆ ਹੋਇਆ ਜੀ ਤੇ ਸੀਲ ਅੱਜ ਕੀਤਾ ਜਾ ਰਿਹਾ ਜੀ।
ਸੀਲ ਅੱਜ ਕੀਤਾ ਜਾ ਰਿਹਾ।
ਨਹੀਂ, ਇਹ ਕੱਲ੍ਹ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ, ਤੁਹਾਡੀ ਨੌਲੇਜ 'ਚ ਨਹੀਂ ਹੋਵੇਗਾ। ਕੱਲ੍ਹ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ, ਸਾਡੀ ਫੋਰਸ ਆਈ ਸੀਗੀ, ਕੱਲ੍ਹ ਸ਼ਾਮ ਵੀ ਆਪਰੇਸ਼ਨ ਹੋਇਆ ਜੀ, ਅੱਜ ਵੀ ਹੋਇਆ।
ਹਾਂਜੀ।
ਕੀ ਘਟਨਾ ਹੋਈ ਹੈ ਪਿੰਡ 'ਚ, ਕੀ ਇਹਦਾ ਕਾਰਨ ਤੁਸੀਂ ਸਮਝਦੇ ਹੋ?
ਇਹ ਜੀ ਸਾਨੂੰ ਪਤਾ ਲੱਗਾ ਕੱਲ੍ਹ ਸ਼ਾਮਾਂ ਨੂੰ ਵੀ ਖੇਤਾਂ ਦੇ ਵਿੱਚ ਬੰਦੇ ਭੇਜਦੇ ਦੋ।
ਤਿੰਨ।
ਅੱਛਾ, ਮੈਨੂੰ ਪਤਾ ਲੱਗਾ ਪਿੰਡ ਵਾਲੇ ਤੇ ਕੋਈ ਜ਼ਿਆਦਾ ਨਹੀਂ, ਪੁਲਿਸ ਨੂੰ ਨਹੀਂ ਬੁਲਾਉਣਾ ਚਾਹੁੰਦੇ, ਉਹ ਤਾਂ ਕਹਿੰਦੇ ਵੀ ਚਲੋ ਖੁਦ ਮੁੱਦ ਹੋ ਜੇ, ਪਰ ਲੇਕਿਨ ਮੈਂ ਹੈੱਡਕੁਆਟਰ 'ਤੇ ਫੋਨ ਕੀਤਾ, ਫਿਰ ਪੁਲਿਸ ਆਈ। ਉਸ ਤੋਂ ਬਾਅਦ ਪਤਾ ਲੱਗਾ ਵੀ ਤੇ ਇੱਕ ਬੰਦਾ ਝੰਗੀ ਦੇ ਵਿੱਚ ਉੱਥੇ ਵੀ ਉਹਦੀ ਵੀ ਆਪਣਾ ਮੌਤ ਹੋ ਗਈ। ਤੇ ਉਹ ਤੋਂ ਬਾਅਦ ਫਿਰ ਮੁਲਾਜ਼ਮ ਆਏ ਦੀਨਾਨਗਰ ਥਾਣੇ ਵਾਲੇ, ਉਹ ਲੈ ਗਏ ਟਰਾਲੀ 'ਚ ਪਾ ਕੇ ਔਰ ਇਹ ਸਾਰੀ ਜਿਹੜੀ ਘਟਨਾ ਹੋਈ ਹੈ, ਇਹ ਚਿੱਟੇ ਤੋਂ ਹੀ ਹੋਈ ਹੈ, ਕਿਉਂਕਿ ਟੀਕੇ ਲਾਉਂਦੇ ਆ, ਗਰਮੀ ਬਹੁਤ ਜ਼ਿਆਦਾ ਹੈ, ਪਾਣੀ ਧਾਣੀ ਮਿਲਿਆ ਨਹੀਂ ਤੋਂ।
ਅੱਗੇ ਕਦੋਂ ਦੇ ਬੰਦੇ ਮਰੇ ਲੱਗਦੇ ਆ?
ਹਾਂਜੀ, ਪੂਰੇ ਹੋ ਗਏ। ਕਰਦੇ
ਕਦੋਂ ਦੇ ਲੱਗਦੇ ਆ? ਕਿੰਨੇ ਦਿਨ ਹੋਏ ਮਰੇ ਨੂੰ?
ਇੰਨਾ ਨਹੀਂ ਪਤਾ ਜੀ, ਉਹ ਅਸੀਂ ਖੇਤਾਂ 'ਚ ਜਾਂ ਝਾੜੀਆਂ ਝੂੜੀਆਂ 'ਚ ਅਸੀਂ ਨਹੀਂ ਗਏ, ਸਾਨੂੰ ਪਤਾ ਲੱਗਾ, ਮੈਂ ਤਾਂ ਉੱਥੇ ਜਾ ਕੇ ਵੀ ਨਹੀਂ ਵੇਖਿਆ।
ਅੱਜ ਪੁਲਿਸ ਆਈ ਪਿੰਡ 'ਚ?
ਅੱਜ ਆਈ ਪੁਲਿਸ।
ਕੀ ਕਰਦੀ ਵੀ ਪੁਲਿਸ?
ਉਹ ਉਹਨਾਂ ਦਰਬੰਦੀ ਕੀਤੀ ਹੈ, ਸਾਰੇ ਪਿੰਡ ਦੀ ਤਲਾਸ਼ੀ ਲਈ ਹੈ।
ਹੂੰ
ਤੇ ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕਿੰਨੇ ਕੁ ਉਹਨਾਂ ਗ੍ਰਿਫਤਾਰ ਕੀਤੇ, ਕਿੰਨੇ ਨਹੀਂ ਕੀਤੇ ਆ। ਬਾਕੀ ਜਿਹੜੇ ਬੰਦੇ ਮੁਜਰਮ ਹੈ, ਉਹ ਸਭ ਭੱਜ ਭੁੱਜ ਗਏ।
ਹੂੰ ਹੂੰ ਚਿੱਟਾ ਵਿਕਦਾ ਸ਼ਰੇਆਮ?
ਸ਼ਰੇਆਮ ਵਿਕਦਾ ਜੀ।
ਹੂੰ ਠੀਕ।
ਮੈਂ ਆਪ ਨੂੰ ਕਈ ਵਾਰੀ ਜਾ ਕੇ ਮਿਲਿਆ, ਉਹਨਾਂ ਮੈਨੂੰ ਨੰਬਰ ਵੀ ਦਿੱਤਾ। ਹੁਣ ਅਸੀਂ ਇਸ ਕਰਕੇ ਪਿੱਛੇ ਹਟ ਗਏ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਹੈ, ਉਹ ਉਹਨਾਂ ਦੀ ਮਿਲੀ ਭੁਗਤ ਹੋ ਜਾਂਦੀ ਹੈ ਤੇ ਅਸੀਂ ਬੁਰੇ ਬਣ ਜਾਂਦੇ ਹਾਂ, ਹਰ ਹਰ ਬੰਦੇ ਤੋਂ ਬੁਰੇ ਬਣ ਜਾਂਦੇ ਹਾਂ, ਤੇ ਅਸੀਂ ਕਿਉਂ ਕਿਸੇ ਕੋਲੋਂ ਆਪਣੀ ਬੇਇੱਜ਼ਤੀ ਕਰਾਈਏ? ਇਸ ਕਰਕੇ ਅਸੀਂ ਪਿੱਛੇ ਹਟ ਕੇ ਹੁਣ ਅਸੀਂ ਨਹੀਂ ਜਾਂਦੇ ਤੇ ਨਾ ਹੀ ਸਾਹਿਬ ਨੂੰ ਕੁਛ ਜਾ ਕੇ ਕਹਿੰਦੇ ਹਾਂ।
ਠੀਕ ਹੈ।
ਇਹ 'ਚ ਚਾਹੀਦਾ, ਅਸੀਂ ਤੇ ਇਹ ਚਾਹੁੰਦੇ ਹਾਂ ਵੀ ਚਲੋ ਨੌਜਵਾਨੀ ਜਿਹੜੀ ਗਲੇ ਕਰਦੀ ਹੈ, ਹਰ ਘਰ 'ਚ ਇੱਕ ਇੱਕ ਦੋ ਦੋ ਜਿਹੜਾ ਕਿ ਲੜਕਾ ਹੈ, ਉਹ ਚਿੱਟੇ ਦੇ ਗ੍ਰਸਤ ਹੈ।
ਲੈ ਹੁਣ।